ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪਾਪਾ ਜੀ, ਠੀਕ ਹੋ?
ਠੀਕ ਹੈ ਜੀ।
ਮੈਂ ਕਿਹਾ ਸੀ ਨਾ ਮੈਂ ਆਉਂਗੀ ਦੁਬਾਰਾ, ਤੇ ਮੈਂ ਤਾਂ ਹੀ ਮਿਲਣ ਆਈ ਆ।
ਜਿਉਂਦੇ ਰਹੋ ਮਹਾਰਾਜ ਜੀ, ਜਿਉਂਦੇ।
ਆਹ ਬੋਰਡ ਜੇ ਤਾਂ ਲਵਾਤੇ, ਕੋਈ ਫਰਕ ਪਿਆ?
ਹਾਂਜੀ ਹਾਂਜੀ, ਬਹੁਤ ਜੀ।
ਫਰਕ ਹੈ?
ਹਾਂ, ਖੜ ਜਾਂਦੀਆਂ ਰੁਕਦੇ ਆ ਜੀ, ਰੁਕਦੇ।
ਰੁਕਦੇ ਆ ਹੁਣ ਲੋਕ? ਅੱਛਾ, ਚਲੋ।
ਜਿਉਂਦੇ ਰਹੋ, ਭਗਵਾਨ ਤੁਹਾਨੂੰ ਵੱਡੀਆਂ ਵੱਡੀਆਂ ਉਮਰਾਂ ਦੇ।
ਤੇ ਇਹ ਸਾਡੇ ਮਹਿਕਮੇ ਵਾਲੇ ਮੁੰਡਾ ਕਰਨ, ਇਹਨਾਂ ਨੂੰ ਆਪਾਂ ਕਿਹਾ ਸੀ ਵੀ ਦੂਜੀ ਦੇਵਾਂਗੇ, ਲਿਆਓ ਫਿਰ।
ਹਾਂਜੀ, ਲਿਆ।
ਜਿਉਂਦੇ ਰਹੋ, ਭਗਵਾਨ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ ਮਹਾਰਾਜ।
ਅੱਗੇ ਲਿਆ।
ਚਲੋ ਕੋਈ ਨਹੀਂ ਬਾਪਾ ਜੀ, ਤੁਸੀਂ ਮਿਹਨਤ ਕਰਦੇ ਹੋ।
ਭਗਵਾਨ ਮੰਤਰੀ ਨੂੰ, ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ।
ਕੋਈ
ਜਿਉਂਦੇ ਰਹੋ, ਜਿਉਂਦੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ।
ਇਹ ਉਧਰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੋ? ਆ ਵਧੀਆ ਹੋ ਗਿਆ ਕੰਮ ਤੇ ਹੁਣ ਰੁਕਣ ਲੱਗ ਗਏ ਲੋਕ, ਕੁਛ ਫਰਕ ਹੈ।
ਹਾਂਜੀ, ਠੀਕ ਹੋ। ਬਸ ਕੁਛ ਫਰਕ ਹੈ। ਹਾਂ, ਕੁਛ ਫਰਕ।
ਇੱਕ ਕਰਨ ਕਿੱਥੇ ਆ?
ਆ ਜੀ ਕਰ।
ਇੱਕ ਆਪਾਂ ਕਿਹਾ ਸੀ ਉਹ ਬੇਨਤੀ ਬੱਸ ਸਟਾਪ ਲਾਤਾ ਲਾ, ਕੋਈ ਨਹੀਂ, ਪੈ ਜਾਊਗਾ ਫਰਕ।
ਮੈਂ ਅੱਗੇ ਲਾਇਆ। ਹਾਂਜੀ ਮੈਮ, ਇਹ ਉੱਥੇ ਰੁਕਦੇ।
ਹੋਰ ਆਪਾਂ ਲੋਕਾਂ ਨੂੰ ਬੇਨਤੀਆਂ ਕਰਾਂਗੇ ਵੀ ਬਜ਼ੁਰਗ ਮਿਹਨਤ ਕਰਦੇ ਆ, ਇਹਨਾਂ ਦੀ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ।
ਹਾਂਜੀ ਹਾਂਜੀ,
ਤੇ ਕੋਈ ਵੀ ਲੋੜ ਹੋਵੇ, ਆਹ ਮੁੰਡਾ ਸਾਡੇ ਮਹਿਕਮੇ ਦਾ, ਇਹਦਾ ਨੰਬਰ ਦੇ ਜਾਂਦੀ ਆ, ਜਦੋਂ ਮਰਜ਼ੀ ਫੋਨ ਕਰ ਲਿਓ।
ਅੱਛਾ ਜੀ। ਹਾਂਜੀ, ਇੱਕ ਬੇਨਤੀ ਹੈ ਜੀ ਸਾਡੀ ਹੋਰ, ਸਾਨੂੰ ਨਾ ਭਲਾ ਚਾਦਰਾਂ ਪਾ ਦੇ, ਸ਼ੈੱਡ ਪਾ ਕੇ ਦੇ ਦੋਈ ਪਾਸੇ।
ਠੀਕ ਹੈ। ਸ਼ੈੱਡ ਪਾ ਕੇ ਦਈਏ, ਲੈ ਕਰਨਾ ਹੋਰ ਡਿਮਾਂਡ ਆ ਗਈ।
ਹਾਂਜੀ,
ਠੀਕ ਹੈ। ਹਾਂ, ਧੁੱਪ ਬਹੁਤ ਹੈ ਤਾਂ, ਹਾਂ ਧੁੱਪ ਬਹੁਤ ਹੈ, ਸ਼ੈੱਡ ਪਾ ਕੇ ਦਿੰਦੇ ਆ।
ਅਸੀਂ ਮੀਂਹ ਕਣੀ ਚ ਧੁੱਪ ਚ ਬਹੁਤ ਅਸੀਂ, ਹਾਂ, ਇੰਨਾ ਜ਼ਰੂਰਤ ਹੈ
ਸਤਿ ਸ਼੍ਰੀ ਅਕਾਲ। ਚਲੋ ਸ਼ੈੱਡ ਆਪਾਂ ਕਿੱਥੇ ਕੁ ਚਾਹੀਦਾ ਸ਼ੈੱਡ?
ਨੂੰ ਵੀ ਬਹੁਤ ਔਖਾ ਸਕੂਟਰ ਸਾਡਾ ਇੱਥੇ ਆ। ਇਹ ਜ਼ਰੂਰੀ ਆ ਸਾਨੂੰ ਸਭ ਤੋਂ
ਸ਼ੈੱਡ ਜੀ ਉੱਥੇ ਸਾਨੂੰ ਜਿੱਥੇ ਅਸੀਂ ਖੜੇ ਹਾਂ।
ਅੱਛਾ, ਚਲੋ ਆਪਾਂ ਪਹਿਲਾਂ ਬਜ਼ੁਰਗਾਂ ਦੀ ਗੱਲ ਸੁਣੀਏ ਨਾ।
ਇਹੀ ਵੱਡੀ ਬੇਨਤੀ ਆ ਕਿ ਸਾਡਾ ਬੱਸ ਸਟੈਂਡ ਨੇੜੇ ਕਰ ਦਿਓ ਸਾਨੂੰ, ਬਸ ਇਹੀ।
ਹਾਂ, ਸੁਣ ਲਓ ਪਹਿਲਾਂ।
ਠੀਕ ਹੈ, ਇਹ ਸ਼ੈੱਡ ਵਾਲਾ ਮੇਨ ਤੇ ਹੋਰ ਠੀਕ ਹੈ।
ਇੱਕ ਇੱਕ ਉਧਰਲੇ ਪਾਸੇ ਬਣਾ ਦਿਓ ਜੀ, ਇੱਕ ਉਧਰਲੇ ਪਾਸੇ।
ਫਿਰ ਤਾਂ ਜੇ ਉੱਥੇ ਬੱਸਾਂ ਰੁਕਣ ਲੱਗ ਗਈਆਂ, ਫਿਰ ਤਾਂ ਉਧਰ ਵੀ।
ਮੈਂ ਇਹ ਕਰ ਲੈਣੇ ਟੇਕ ਅਪ।
ਤੇ ਚਲੋ ਠੀਕ ਹੈ, ਆਪਣੇ ਹਾਂ ਆ ਜਾਓ, ਆ ਜਾਓ।
ਆ ਦੇ ਹੈਂਡ ਓਵਰ ਕਰਾ ਦੇ।
ਇਹ ਆ ਤੁਹਾਨੂੰ ਲੈ ਕੇ ਜਾਣਾ ਪੈਣਾ।
ਇਹਨਾਂ ਕੋਲ ਤਾਂ ਇਲੈਕਟ੍ਰਿਕ ਹੈਗੀ ਹੈ। ਉਧਰ ਉਧਰ ਦੇ ਨਾ ਇਲੈਕਟ੍ਰਿਕ ਵੀਲ ਚੇਅਰ ਹੈਗੀ ਇਹਨਾਂ ਕੋਲ ਇਲੈਕਟ੍ਰਿਕ।
ਇੱਕ ਦੂਜੇ ਬਜ਼ੁਰਗ ਕਿੱਥੇ ਨੇ?
ਇਹ ਉੱਚੀ ਨੀਵੀਂ ਜੀ ਖੜੀ ਆ, ਇਹਦੇ ਵਿੱਚ ਰੱਖੇ ਵੀ ਜਾਣਗੇ ਮਰੁੰਡੇ।
ਹਾਂਜੀ। ਹਾਂਜੀ ਮੈਮ, ਇਹਦੇ ਵਿੱਚ ਸਮਾਨ ਸਾਰਾ। ਗੁਰਪ੍ਰੀਤ, ਉਹਨਾਂ ਨੂੰ ਦੂਸਰੇ ਬਜ਼ੁਰਗ ਨੂੰ ਵੀ ਲਿਆਓ।
ਆ ਜਾਓ ਚਾਚਾ ਜੀ। ਆ ਗਏ।
ਜਿੰਦਰ, ਫੜੋ ਉਹਨਾਂ ਨੂੰ, ਸਾਈਕਲ ਇੱਧਰ ਕਰੋ।
ਮਹਾਰਾਜ ਜੀ ਚੜ੍ਹਦੀਆਂ ਕਲਾ, ਤੰਦਰੁਸਤੀ ਦੇ, ਵੱਡੇ ਵੱਡੇ ਕੱਪੜੇ ਦੇ।
ਬੈਟਰੀ ਵਾਲੀਆਂ।
ਇਹ ਥੋੜੀ ਜਿਹੀ ਇਹਨਾਂ ਨੂੰ ਚਲਵਾ ਕੇ ਦਿਖਾ ਦੇਣਾ ਵੀ, ਹਨਾ।
ਹਾਂਜੀ ਮੈਮ, ਸਟਾਰਟ ਕਰ
ਹਾਂ, ਸਟਾਰਟ ਕਰਕੇ ਨਾ ਦਿਖਾ ਦੇਣਾ। ਇਹ ਤੇ ਜ਼ੋਰ ਘੱਟ ਲੱਗੂਗਾ ਹੁਣ।
ਠੀਕ ਹੈ।
ਹਾਂ, ਇਹ
ਇੱਥੋਂ ਨਾ ਬਾਬਾ ਜੀ, ਉਰੇ ਸਟਾਰਟ ਦੇ ਦਿੱਤਾ।
ਠੀਕ, ਇੱਥੋਂ ਔਨ ਹੋ ਜਾਂਦੀ ਹੈ ਜੀ, ਠੀਕ ਹੈ ਜੀ।
ਹਾਂਜੀ,
ਹਾਂ, ਔਨ ਇਹਨੂੰ ਥੋੜੀ ਰੇਸ ਕਰੋਗੇ ਤਾਂ ਅੱਗੇ
ਹਾਂ, ਹਜੇ ਹਜੇ ਖਿੱਚ ਕੇ ਅੱਗੇ ਕਰ ਦੋ, ਫਿਰ ਭਜਾ ਲਾ।
ਆ ਦੇਖੋ, ਠੀਕ ਹੈ ਜੀ।
ਚਲੋ ਅੱਗੇ ਕਰ ਲਓ।
ਤੇ
ਹੌਲੀ ਹੌਲੀ ਹੌਲੀ, ਹਾਂ, ਨਾਲ ਹੀ ਬ੍ਰੇਕ।
ਥੋੜੀ ਛੱਡੋ ਛੱਡੋ ਬ੍ਰੇਕ ਕਰਕੇ ਤੇ ਪਿੱਛੇ ਨੂੰ ਰੇਸ ਦੇ ਦਿਓ ਤੇ ਪਿੱਛੇ ਨੂੰ ਹੋ
ਇਹਨਾਂ ਨੂੰ ਮੈਮ ਚਲਾਉਣੀ ਸਿਖਾ ਦਿੱਤਾ।
ਇਹ ਸਿਖਾ ਦੇਣਾ ਤੁਸੀਂ, ਹਾਂ ਸਿਖਾ ਦੇਣਾ।
ਜਾਊਗੀ, ਠੀਕ ਹੈ ਜੀ। ਆਹ ਬ੍ਰੇਕ ਤੁਹਾਨੂੰ ਪਤਾ ਹੀ ਹੈ, ਬਸ ਜਦੋਂ ਤੁਸੀਂ ਖੜਾਉਣਾ ਇਹਨੂੰ ਜ਼ਰੂਰ ਬੰਦ ਕਰਨਾ।
ਪਿੱਛੋਂ ਕਰਦੇ ਇਹਨਾਂ ਨੂੰ ਟ੍ਰੇਨਿੰਗ ਦੇ ਕੇ।
ਇਹਨੂੰ ਆ ਬਾਪੂ ਨੂੰ ਵੀ ਟ੍ਰੇਨ ਕਰਨੀ ਸਿਖਾ ਦੇ।
ਹਾਂਜੀ ਹਾਂਜੀ।
ਇਹ ਤੁਹਾਨੂੰ ਸਿਖਾ ਦੇਣਗੇ ਬਾਪੂ ਜੀ ਇਹ ਚਲਾਉਣੀ, ਠੀਕ ਹੈ।
ਚੰਗਾ ਜੀ, ਜਿਉਂਦੇ ਰਹੋ, ਜਿਉਂਦੇ ਰਹੋ ਮਹਾਰਾਜ।
ਇਹਦੇ ਪਿੱਛੇ ਆਪਦੇ ਮਰੁੰਡੇ ਰੱਖ ਲਿਆ ਕਰਿਓ, ਠੀਕ ਹੈ।
ਠੀਕ ਹੈ ਜੀ, ਚੜ੍ਹਦੀਆਂ ਕਲਾ ਰੱਖੇ, ਤੰਦਰੁਸਤੀਆਂ ਦੇ, ਵੱਡੇ ਵੱਡੇ ਕੱਪੜੇ ਦੇਵੇ
ਚਲੋ ਠੀਕ ਹੈ ਜੀ, ਠੀਕ ਹੈ, ਓਕੇ ਜੀ, ਠੀਕ, ਓਕੇ ਜੀ, ਓਕੇ।
ਚੜ੍ਹਦੀਆਂ ਕਲਾ ਰੱਖੋ ਇਸ ਤਰ੍ਹਾਂ ਜਿਵੇਂ।
ਮਰੁੰਡੇ ਤਾਂ ਲੈ ਲਓ ਬਾਬਿਆਂ ਤੋਂ।
ਹਾਂਜੀ, ਲੈ ਲੈ।
ਮੈਮ, ਨਾ ਫਲਾਈਓਵਰ ਤੋਂ ਬੱਸਾਂ ਨਾ ਤੇਜ਼ ਆਉਂਦੀਆਂ ਜਾਂ ਗੱਡੀਆਂ।
ਕੁਛ ਅੱਛਾ।
ਤਾਂ ਬੋਰਡ ਇੱਥੇ ਲਵਾਈ, ਰੁਕਦੇ ਅੱਗੇ ਆ ਜੀ। ਬੋਰਡ ਪਹਿਲਾਂ ਵੇਖ ਕੇ ਫਿਰ ਉੱਥੋਂ ਤੱਕ ਰੁਕ ਜਾਇਆ ਕਰਨਗੀਆਂ ਗੱਡੀਆਂ ਜੀ।
ਹਾਂ, ਚਲੋ ਆਪਾਂ ਇੱਕ ਇਹਨਾਂ ਦੀ ਵੀ ਮੰਗ ਹੈ ਜਿਹੜੀ ਬੱਸ ਇੱਥੇ ਰੁਕੇ, ਉਹਨੂੰ ਆਪਾਂ ਲਿਖ ਕੇ ਦੇ ਦਿੰਦੇ, ਉਹ ਵੀ ਤੁਹਾਡਾ ਹੱਲ ਕਰ ਦਿੰਦੇ।
ਬਾਕੀ ਮੈਮ, ਇਹਨਾਂ ਦੇ ਪਿੰਡ ਵਿੱਚ ਅਸੀਂ ਕੈਂਪ ਲਗਵਾਉਣ ਲੱਗੇ ਆ।
ਅੱਛਾ।
ਜਿੰਨੇ ਬਜ਼ੁਰਗਾਂ ਦੀ ਨੈਸ਼ਨਲ ਦੀ ਪੈਨਸ਼ਨ ਹੋਈ ਤੇ ਜਿਹੜੇ ਸਾਈਕਲ ਵਗੈਰਾ ਜਿਹਨੂੰ ਵੀ ਹੋਰ ਚਾਹੀਦੇ ਹੋਏ, ਬਾਕੀ ਸਾਰਾ ਸਮਾਨ।
ਬਸ ਫਿਰ ਵਧੀਆ ਕਰਵਾ।
5 ਤਰੀਕ ਨੂੰ ਡੀ ਸਾਹਿਬ ਨਾਲ ਮੀਟਿੰਗ ਹੋਊਗੀ ਮੈਮ।
ਅੱਛਾ।
ਬਸ ਹੁਣ ਅਸੀਂ ਥੋੜੇ ਦਿਨਾਂ ਦੇ ਵਿੱਚ ਇਹਨਾਂ ਦਾ ਡਾਟਾ ਇਕੱਠਾ ਕਰ ਰਹੇ ਹਾਂ।
ਠੀਕ। ਹਾਂ।
ਫਿਰ ਕੈਂਪ ਲਗਵਾ
ਫਰਕ ਪੈ ਗਿਆ ਕੁਛ, ਰੁਕਣ ਲੱਗ ਗਏ ਲੋਕ। ਕੋਈ ਨਹੀਂ, ਹੋਰ ਰੁਕ ਜਾਣ। ਠੀਕ ਹੈ ਜੀ, ਠੀਕ ਹੈ, ਠੀਕ।
ਮੈਡਮ ਜੀ, ਸਾਡੀ ਪੈਨਸ਼ਨ ਲਵਾਓ ਜੀ, 50 55 ਸਾਲ 60 ਸਾਲ ਦੀ ਹੈ ਜੀ।
ਕਰਨ ਪੈਨਸ਼ਨ ਕੇਸ ਆ ਗਿਆ, ਪੈਨਸ਼ਨ ਦੇ ਦਿਓ, ਆਧਾਰ ਕਾਰਡ ਦੇ ਦਿਓ।
ਮੈਮ, ਇਹਨਾਂ ਦੀ ਕਹਿੰਦੇ ਕਿ ਤੁਸੀਂ 58 ਸਾਲ ਤੇ 65 ਸਾਲ ਰੱਖੀ ਹੋਈ ਹੈ, 50 ਸਾਲ।
ਕੋਈ ਨਹੀਂ, ਆਧਾਰ ਕਾਰਡ ਲਓ ਤੁਸੀਂ ਇਹਨਾਂ ਦੇ, ਕਰਵਾ ਦਿੰਦੇ।
ਤਕਰੀਬਨ ਲੱਗੀ ਹੋਈ ਸਭ ਦੀ।
ਲੱਗੀ ਹੋਈ ਨਹੀਂ, ਇਹਨਾਂ ਦੀ ਨਹੀਂ ਲੱਗੀ।
ਤੁਹਾਡਾ ਲੈ
ਹਾਂ।
ਨਿਗਾਹ ਹੈ ਨਹੀਂ ਜਮਾ।
ਅੱਛਾ।
1.5 ਕਿਲੋਮੀਟਰ 2 ਕਿਲੋਮੀਟਰ ਜਾਣਾ ਪੈਂਦਾ ਘਰੋਂ।
ਅੱਛਾ।
ਤੇ ਕਿਰਪਾ ਕਰੋ ਥੋੜ੍ਹੀ ਬਹੁਤੀ।
ਇਹਨਾਂ ਦਾ ਦੇਖ ਲਓ ਕੀ ਕਰ ਸਕਦੇ ਆਪਾਂ, ਇਲਾਜ ਕਰਵਾ ਦਿੰਦੇ। ਠੀਕ ਹੈ ਜੀ, ਠੀਕ।
60 ਸਾਲ ਤੋਂ ਘੱਟ ਆ।
ਕਰਵਾ ਦਿੰਦੇ ਬਾਪੂ। ਹਾਂਜੀ, ਕੀ ਕਰਵਾਉਣਾ ਹੈ?
ਰੋਟੀ ਬਾਰੇ ਕੋਈ ਬੰਦੋਬਸਤ ਜੀ।
ਅੱਛਾ।
ਪੈਨਸ਼ਨ ਦਾ ਕੋਈ।
ਇਹਨਾਂ ਦਾ ਲੈ ਲਓ ਆਧਾਰ ਕਾਰਡ, ਜੋ ਵੀ ਆਪਾਂ ਕਰ ਸਕਦੇ ਕਰ ਦਿੰਦੇ, ਕਰ ਦਿੰਦੇ ਬਾਪੂ ਜੀ, ਸਾਰਿਆਂ ਦਾ ਹੱਲ ਕਰ
ਮੈਂ ਹੁਣ ਕੈਂਪ ਦੇ ਵਿੱਚ ਇਹਨਾਂ ਦਾ ਵੀ ਕਰਵਾ
ਜ਼ਰੂਰੀ ਹੈ ਤੇ ਤੁਰਿਆ ਨਹੀਂ ਜਾਂਦਾ।
ਕਰਵਾ ਦਿੰਦੇ, ਕਰਵਾ।
ਮੇਰੇ ਨਿਆਣੇ ਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ ਹੈ। ਇਹ ਮਰੂੰਡੇ ਨਹੀਂ ਲਏ ਇਹਨਾਂ ਦੇ? ਲੈ ਲੈ, ਬਾਪੂ ਤੋਂ ਵੀ ਲਓ। ਦੇ ਦੋ ਮੈਨੂੰ, ਦੇ ਦੋ। ਚਿੰਦਰ, ਕੱਢ ਪੈਸੇ ਦੇ ਬਾਪੂ ਨੂੰ। ਕਿੰਨੇ ਦੇ ਹੋਗੇ? ਇੱਧਰ ਵੀ ਦੇ ਦੇ ਸ਼ਿੰਦਰ, ਇੱਧਰ ਵੀ ਦੇ ਸ਼ਿੰਦਰ ਪੈਸੇ।
ਜੀ ਦੇਣਾ, ਸਾਰੇ ਇਕੱਠੇ ਦੇ ਦਿੰਦਾ।
ਦੇ ਦੇ ਸ਼ਿੰਦਰ, ਦੇ ਦੇ। ਠੀਕ ਹੈ ਜੀ, ਧੰਨਵਾਦ।
200 ਦੇ ਦਿਓਗੇ ਜੀ, 200 ਦੇ ਦਿਓਗੇ।
ਆਓ ਬਾਪੂ ਤੋਂ ਵੀ ਲੈ ਲੈ। ਆ ਲਓ ਬਾਪੂ ਜੀ, ਆ ਲਓ, ਆਪੇ ਕਰ ਲਓ। ਆ ਲਓ।
ਆ ਦੋਵਾਂ ਦੇ 100 ਇਹਦੇ ਹੋ ਗਏ, ਕਿੰਨੇ ਹੋ ਗਏ? 603 ਹੋ ਗਏ, 4 ਪੈਕਟ।
ਉਹ ਮੁੰਡੇ ਤੋਂ ਲੈ ਲਓ ਪੈਸੇ।
ਕਿੰਨੇ ਹੋ ਗਏ ਜੀ? ਸਾਰੇ ਇਕੱਠੇ ਦਿੰਦਾ।
ਦੇ ਦੇ, ਸਾਰਿਆਂ ਦੇ ਦੇ ਦੇ। ਠੀਕ ਹੈ, ਠੀਕ ਹੈ।
ਕੋਈ ਰਹਿ ਗਿਆ ਤਾਂ ਬਾਪੂ ਦੇ ਦਿਓ। ਮੈਂ ਪੈਸੇ ਦਿੰਦਾ ਬਾਪੂ ਇੱਧਰ।
ਧੰਨਵਾਦ। ਆਓ ਲੈ ਲਓ ਪੈਸੇ ਉਧਰੋਂ।